ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. nurpurbedi ਖੇਤਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅਤੇ ਇਸੀ ਲੜੀ ਤਹਿਤ ਬੀਤੀ ਰਾਤ ਪਿੰਡ ਨੂਰਪੁਰ ਖੁਰਦ ਵਿਖੇ ਦਾਖਲ ਹੋਏ ਚੋਰ ਦੋ ਮਜ਼ਦੂਰ ਪਰਿਵਾਰਾਂ ਦੀਆਂ ਕੀਮਤੀ ਮੱਝਾਂ ਚੋਰੀ ਕਰਕੇ ਲੈ ਗਏ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਇਸ ਘਟਨਾ ਸੰਬੰਧੀ ਪਿੰਡ ਨੂਰਪੁਰ ਖੁਰਦ ਦੇ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਪਸ਼ੂ ਪਾਲਕ ਧਰਮਪਾਲ ਨੇ ਦੱਸਿਆ ਕਿ ਉਸ ਦਾ ਪਸ਼ੂਆਂ ਦਾ ਵਾੜਾ ਘਰ ਦੇ ਲਾਗੇ ਸਥਿਤ ਹੈ ਤੇ ਰਾਤ 10 ਵਜੇ ਤੱਕ ਉਸ ਦੇ ਪਸ਼ੂ ਸੁਰੱਖਿਅਤ ਬੰਨੇ ਹੋਏ ਸਨ, ਮਗਰ ਜਦੋਂ ਸਵੇਰੇ ਉਹ ਮੱਝ ਨੂੰ ਘਾਹ ਪਾਉਣ ਲਈ ਬਾੜੇ ਵਿਖੇ ਪਹੁੰਚਿਆ ਤਾਂ ਵੇਖਿਆ ਕਿ ਸੰਗਲ ਖੁੰਡੇ ਕੋਲ ਹੀ ਪਏ ਸਨ, ਜਦਕਿ ਮੱਝਾਂ ਖੁੰਡੇ ਤੋਂ ਗਾਇਬ ਸਨ। ਇਸੀ ਪ੍ਰਕਾਰ ਇੱਕ ਹੋਰ ਪੀੜਤ ਪਸ਼ੂ ਪਾਲਕ ਚੰਨਣ ਸਿੰਘ ਨੇ ਦੱਸਿਆ ਕਿ ਉਸਨੇ ਰਾਤ ਕਰੀਬ 12 ਵਜੇ ਆਖਰੀ ਵਾਰ ਆਪਣੇ ਮੱਝ ਨੂੰ ਬਾੜੇ ਵਿੱਚ ਬੰਨੀ ਹੋਈ ਦੇਖਿਆ, ਮਗਰ ਜਦੋਂ ਸਵੇਰੇ ਉਹ ਬਾੜੇ ਵਿਖੇ ਪਹੁੰਚਿਆ ਤਾਂ ਵੇਖਿਆ ਕਿ ਰੱਸਾ ਖੁੰਡੇ ਦੇ ਨਾਲ ਬੰਨਿਆ ਹੋਇਆ ਸੀ ਅਤੇ ਉਸ ਦੀ ਮੱਝ ਗਾਇਬ ਸੀ। ਦੋਵਾਂ ਮੱਝਾਂ ਦੀ ਕੀਮਤ ਕਰੀਬ 80-80 ਹਜ਼ਾਰ ਰੁਪਏ ਦੱਸੀ ਜਾ ਰਹੀ ਹੈ। ਇਸ ਮੌਕੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਰੋਸ਼ ਜ਼ਾਹਿਰ ਕਰਦੇ ਆਖਿਆ ਕਿ ਪੰਜਾਬ ਸਰਕਾਰ ਨੇ ਪਿੰਡਾਂ ਦਾ ਵਿਕਾਸ ਤਾਂ ਕੀ ਕਰਵਾਉਣਾ ਹੈ, ਉਹਨਾਂ ਦੀ ਅਤੇ ਪਸ਼ੂਆਂ ਸਹਿਤ ਜਾਨ ਮਾਲ ਦੀ ਰਾਖੀ ਯਕੀਨੀ ਬਣਾ ਦੇਵੇ ਤਾਂ ਬਹੁਤ ਹੈ। ਉਹਨਾਂ ਰੋਸ਼ ਜ਼ਾਹਿਰ ਕਰਦੇ ਹੋਏ ਆਖਿਆ ਕਿ police ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲਗਾਉਣ ਲਈ ਪਹਿਲ ਕਦਮੀ ਕਰੇ ਅਤੇ ਆਪਣੇ ਗਸ਼ਤ ਤੇਜ਼ ਕਰੇ ਤਾਂ ਜੋ ਇਹਨਾਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਦੇ ਬਾਹਰ ਸਥਿਤ ਇੱਕ ਸਥਾਨ ਤੋਂ ਉਕਤ ਚੋਰੀ ਕੀਤੇ ਦੋਵੇਂ ਪਸ਼ੂਆਂ ਨੂੰ ਕਿਸੇ ਗੱਡੀ ਦੇ ਵਿੱਚ ਲੱਦ ਕੇ ਲਿਜਾਇਆ ਗਿਆ ਹੈ ਅਤੇ ਇਸ ਸੰਬੰਧੀ police ਨੂੰ ਸੂਚਨਾ ਦੇ ਦਿੱਤੀ ਗਈ ਹੈ। ਥਾਣਾ ਮੁਖੀ nurpurbedi ਹਰਸ਼ਨ ਮੋਹਨ ਗੌਤਮ ਨੇ ਦੱਸਿਆ ਕਿ ਉਹ ਤੇ ਉਹਨਾਂ ਦੀ ਟੀਮ ਉਕਤ ਚੋਰੀ ਦੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਹੱਲ ਕਰਨ ਦੇ ਵਿੱਚ ਜੁਟੀ ਹੋਈ ਹੈ। nurpurbedi ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਨਾ ਹੀ ਤੁਹਾਡਾ?
ਧਰਮਪਾਲ ਜੀ।
ਸਰਪੰਚ, ਕਿਆ ਘਟਨਾ ਕਿੱਦਾਂ ਵਾਪਰੀ, ਕਿਆ ਪਤਾ ਲੱਗਿਆ ਤੁਹਾਨੂੰ, ਕਿੱਦਾਂ ਪਤਾ ਲੱਗਿਆ?
ਪਤਾ ਹੈ, ਸਵੇਰੇ ਘਾਹ ਪਾਉਣ ਲੱਗੇ ਜਾਂ ਪਤਾ ਲੱਗਿਆ।
ਤੁਸੀਂ ਕਿਆ ਘਾਹ ਪੜ ਕਿਆ ਦੇਖਿਆ ਤੁਸੀਂ?
ਜਾਂ ਕਿ ਸੰਗਲ ਖੁੱਲ੍ਹਾ ਤਾ ਤੇ ਉਹਨੇ ਰੱਸਾ ਪਾ ਕੇ ਲੈ ਗਏ।
ਤੁਸੀਂ ਆਲੇ ਦੁਆਲੇ ਦੇਖਿਆ?
ਆਲਾ ਦੁਆਲਾ ਦੇਖਿਆ, ਕੱਟੀਆਂ ਖੁੱਲੀਆਂ ਦੀਆਂ, ਕੱਟੀਆਂ ਜਦ ਮਗਰ ਗਈਆਂ ਹੋਣੀਆਂ, ਕੱਟੀਆਂ ਮੁੜ ਕੇ ਵਾਪਸ ਆ ਗਈਆਂ, ਕੱਟੀਆਂ ਚੜਾਈਆਂ ਨਹੀਂ ਉਹਨੇ, ਕੱਟੀਆਂ ਉਹਨੇ ਪਈਆਂ ਨਹੀਂ ਐ ਤੇ ਕੱਟੀਆਂ ਫਿਰ ਉਹਨੂੰ ਪਤਾ ਵੀ ਕੱਟੀਆਂ ਨੜਿੰਗਣਾ ਵੀ ਅਸੀਂ ਕੁੱਟੀਆਂ ਖੁੱਲੀਆਂ ਛੱਡ ਦਈਏ, ਕੱਟੀਆਂ ਵਾਪਸੀ ਆ ਗਈਆਂ, ਮੈਸਾਂ ਚੜਾ ਕੇ ਲੈ ਗਏ।
ਤੁਸੀਂ ਰਾਤ ਨੂੰ ਲਾਸਟ ਕਿੰਨੇ ਵਜੇ ਆਪਣੇ ਡੰਗਰ ਦੇਖੇ ਤੇ?
ਇਹ 12 ਵਜੇ ਡੰਗਰ ਦੇਖੇ ਜੀ।
ਉਸ ਸਮੇਂ ਹੈਗੇ?
ਉਹਦੇ ਬਾਅਦ ਫਿਰ ਸਾਨੂੰ ਦਿਹਾੜੀ ਕਰਨ ਵਾਲੇ ਬੰਦੇ ਆ, ਮਜ਼ਦੂਰੀ ਕਰਨ ਵਾਲੇ ਬੰਦੇ, ਸਵੇਰ ਰਾਤ ਨੂੰ।
ਰਾਤ 12 ਵਜੇ ਦੇਖੇ?
ਹਾਂਜੀ।
ਕਿੰਨੀ ਕੀਮਤ ਬਣ ਗਈ?
ਹਾਂਜੀ।
ਕਿੰਨੀ ਕੀਮਤ ਹੈ ਡੰਗਰ ਦੀ?
ਇੱਕ
ਲਗਭਗ ਕਿੰਨੀ ਕੀਮਤ ਬਣ ਗਈ ਲਗਭਗ?
70-80।
ਕਿੰਨੇ ਕੁ ਦੇ
ਕਿੰਨੇ ਕੁ ਦੀ ਭੈਂਸ ਤੁਹਾਡੀ?
ਮੈਂ 80 ਦੇ ਘੱਟ ਨਹੀਂ ਜੀ ਹੈਗੀ।
ਦੋ ਰੁਪਏ ਚੋਰੀ?
ਦੋ ਮੈਸਾਂ ਹੋਈਆਂ,
ਦੋ।
ਦੋ ਚਾਰ ਮੋਟੇ।
ਚੰਨਣ ਸਿੰਘ।
ਚੱਲਣ ਜੀ, ਕਿਆ ਵਾਕਿਆ ਹੋਇਆ?
ਮੈਂ ਘਾਹ ਪਾਉਣ ਗਿਆ ਤਾ ਜੀ ਸਵੇਰੇ, ਮੈਂ ਦੇਖੀ ਖੁੱਲ੍ਹੀ ਹੈ, ਛੁੱਟ ਗਈ ਵੀ ਤੀ, ਉੱਥੇ ਮੱਝ ਹੈ ਨਹੀਂ ਤੀ। ਫਿਰ ਮੈਂ ਆਲੇ ਦੁਆਲੇ ਨੱਠ ਕੇ ਦੇਖਿਆ ਵੀ ਮੱਝ ਛੁੱਟ ਗਈ ਹੋਊਗੀ, ਕੱਲ੍ਹ ਦੇਖ ਲੈਂਦੇ, ਉੱਥੇ ਮੈਨੂੰ ਮਿਲੀ ਨਹੀਂ। ਫਿਰ ਜਦ ਨੂੰ ਮੈਂ ਇਹਨਾਂ ਵੱਲ ਆਇਆ, ਵੀਰੇ ਵੱਲ, ਇਹ ਕਹਿੰਦਾ ਮੱਝ ਮੇਰੀ ਵੀ ਹੈ।
ਤਾਂ ਮੱਝ ਮਹਾਂ ਮੇਰੀ ਵੀ ਹੈ ਨਹੀਂ, ਮਹਾਂ ਚੋਰੀ ਹੋ ਗਈ। ਮੈਂ ਰਾਤੀ 12 ਵਜੇ ਦੇਖ ਕੇ ਗਿਆ।
ਅੱਛਾ ਜੀ।
ਹਾਂਜੀ।
ਮਤਲਬ 12 ਦੇ ਬਾਅਦ ਦਾ ਘਟਨਾਕ੍ਰਮ ਹੈ?
ਹਾਂਜੀ, ਦੋ ਗੇੜੇ ਮਾਰੇ ਜੀ ਮੈਂ, ਇੱਕ 10 ਵਜੇ ਮਾਰ ਕੇ ਗਿਆ, ਇੱਕ 12 ਵਜੇ ਮਾਰ ਕੇ ਗਿਆ। ਹਾਂਜੀ।
police ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਕਰਤਾ ਜੀ।
ਤੋ ਵੈਸੇ ਤੁਸੀਂ ਕਿਆ ਮੰਗ ਕਰਦੇ ਹੋ? ਦੇਖੋ, ਲਗਾਤਾਰ ਝੋਟੇ ਚੋਰੀ ਹੋ ਰਹੇ ਹੈ, ਹੁਣ ਅੱਜ ਮੈਸਾਂ ਚੋਰੀ ਹੋ ਰਹੀਆਂ, ਤੁਹਾਨੂੰ ਕੀ ਲੱਗਦਾ police ਪ੍ਰਸ਼ਾਸਨ ਢਿੱਲਾ ਹੈ?
ਹਾਂਜੀ।
ਤੁਹਾਨੂੰ ਕੀ ਲੱਗਦਾ police ਪ੍ਰਸ਼ਾਸਨ ਢਿੱਲੀ ਕਾਰਵਾਈ ਕਰ ਰਿਹਾ?
ਹਾਂਜੀ, ਹਾਂਜੀ।
ਜਿੱਦਾਂ ਪਹਿਲਾਂ ਲਗਾਤਾਰ ਝੋਟੇ ਚੋਰੀ ਹੋ ਰਹੇ ਪਿੰਡਾਂ 'ਚ, ਸੰਘਰਸ਼ ਲਗਾਤਾਰ ਚੱਲਿਆ, ਉਹਨਾਂ ਦਾ ਅਜਾ ਪਤਾ ਨਹੀਂ ਲੱਗ ਰਿਹਾ। ਅੱਜ ਤੁਹਾਡੇ ਪਿੰਡ 'ਚ ਦੋ ਮੈਸਾਂ ਚੋਰੀ ਹੋ ਗਈ, ਦੋ ਗਰੀਬ ਪਰਿਵਾਰਾਂ ਦੀਆਂ, ਕਿਆ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਦੋ ਕੇਸ ਤਾਂ ਤੁਹਾਡੇ ਕੋਲ ਬਹੁਤ ਥੋੜੇ ਛੋਟੇ ਜਿਹੇ ਕੇਸ ਹੈ ਜੀ। ਸਾਡੇ ਏਰੀਏ 'ਚ ਘੱਟੋ ਘੱਟ 4-5 ਮਹੀਨਿਆਂ ਤੋਂ ਲਗਾਤਾਰ ਇਹ ਝੋਟੇ, ਮੈਸਾਂ, ਬੱਕਰੀਆਂ, ਬੈਟਰੀਆਂ, ਦੁਕਾਨਾਂ ਚੋਰੀ ਲਗਾਤਾਰ, ਮਤਲਬ ਇੰਨੀਆਂ ਚੋਰੀਆਂ ਵੱਧ ਗਈਆਂ, ਇੰਨੀਆਂ ਚੋਰੀਆਂ ਵੱਧ ਗਈਆਂ ਕਿ ਬਿਲਕੁਲ ਹੀ ਕੋਈ ਧਿਆਨ ਨਹੀਂ ਹੈ ਨਾ ਇਸ ਵੱਲ ਪ੍ਰਸ਼ਾਸਨ ਦਾ। ਲੋਕ ਤਾਂ ਚਲੋ ਹੈ ਵਿਚਾਰੇ ਰਾਤਾਂ ਨੂੰ ਸੌਂ ਜਾਂਦੇ ਆ, ਰਾਤ ਨੂੰ ਨੀਂਦ ਆ ਜਾਂਦੀ ਹੈ, ਪਤਾ ਨਹੀਂ ਚਲੋ ਲੋਕ ਵੀ ਅਵੇਅਰਨੈਸ ਨਹੀਂ ਹੈ। ਮੈਂ ਤਾਂ ਇਹ ਵੀ ਕਹੂੰਗਾ, ਅਖਬਾਰਾਂ 'ਚ ਆ ਰਿਹਾ, ਟੀਵੀਆਂ 'ਚ ਆ ਰਿਹਾ, 4-5 ਮਹੀਨੇ ਹੋ ਚੱਲੇ, ਲੋਕੀ ਵੀ ਇੰਨੇ ਅਵੇਅਰਨੈਸ ਨਹੀਂ ਹੈਗੇ, ਆਪਾਂ ਆਪਣੀ ਜਾਨ ਮਾਲ ਦੀ ਰਾਖੀ ਕਰੀਏ। ਦੂਜੀ ਇਹੀ ਗੱਲ ਹੁਣ ਪ੍ਰਸ਼ਾਸਨ ਦੀ ਜਾਂ police ਪ੍ਰਸ਼ਾਸਨ ਦੀ, ਇਹਨਾਂ ਕੋਲ ਵੀ ਜਾ ਕੇ ਦੇਖ ਲਓ, ਸਰਕਾਰੀ ਜਿੰਨੇ ਕੈਮਰੇ ਹੈ ਟੋਟਲ ਤਕਰੀਬਨ ਬੰਦ ਹੈ। ਸਾਡੀਆਂ ਪਿੱਛੇ ਮਿਚਰਾਂ ਚੋਰੀ ਹੋਈਆਂ, ਤਿੰਨ ਤਿੰਨ ਮਿਚਰਾਂ ਚੋਰੀ ਹੋਈਆਂ, ਅਸੀਂ ਖੁਦ ਚੋਰ ਫੜੇ, ਪ੍ਰਾਈਵੇਟ ਕੈਮਰਿਆਂ 'ਚੋਂ ਚੋਰੀ ਫੜੇ ਅਸੀਂ, ਅਸੀਂ ਖੁਦ ਮਤਲਬ ਚੋਰ ਹਵਾਲੇ ਕੀਤੇ, ਲੇਕਿਨ ਅੱਜ ਸਾਨੂੰ ਚੋਰ ਨਹੀਂ ਲੱਭ ਰਹੇ ਜੀ। ਉਹਨਾਂ ਦੇ ਨਾਲ ਹੀ ਮਤਲਬ ਕਿ ਸੌਦੇਬਾਜ਼ੀਆਂ, ਕੋਈ ਸਮਝ ਨਹੀਂ ਲੱਗਦੀ ਕਿਆ ਜਾਈਏ, ਕਿਹਦੇ ਕੋਲ ਜਾਈਏ, ਕਿੱਥੇ ਜਾ ਕੇ ਫਰਿਆਦ ਕਰੀਏ, ਸਾਡੀ ਤਾਂ ਸਮਝ ਨਹੀਂ ਲੱਗਦੀ। ਹੋਰ ਦੱਸੋ, ਹੋਰ ਕੀ ਕਹੋ?
ਤੁਸੀਂ ਕਿਆ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਹੀ ਕਰਦੇ ਜੀ ਵੀ ਹੋਰ ਤਾਂ ਕੋਈ ਕੰਮ ਦੇ ਨਹੀਂ ਹੋ ਰਹੇ, ਪੰਜਾਬ ਸਰਕਾਰ ਕੁਝ ਕਰ ਨਹੀਂ ਰਹੀ, ਹੋਰ ਤਾਂ ਕੋਈ ਨਹੀਂ ਵਿਕਾਸ ਦਾ ਕੰਮ ਨਹੀਂ ਹੋ ਰਿਹਾ, ਪਿੰਡਾਂ 'ਚ ਕੋਈ ਧੰਦਾ, ਕੋਈ ਇਹੋ ਜਿਹਾ ਕੰਮ ਹੀ ਨਹੀਂ ਚੱਲ ਰਿਹਾ। ਕਮ ਸੇ ਕਮ ਜੇ ਜ਼ਿਆਦਾ ਨਹੀਂ ਤਾਂ ਕਮ ਸੇ ਕਮ ਲੋਕਾਂ ਦੀ ਇੰਨੀ ਕੁ ਰੱਖਿਆ ਤਾਂ ਕਰ ਦਿਓ, ਇੰਨੀ ਕੁ ਰੱਖਿਆ ਤਾਂ ਕਰ ਦਿਓ ਵੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੈ। ਜੇ ਨਹੀਂ ਹੈ ਤਾਂ ਲੋਕਾਂ ਨੂੰ ਅਵੇਅਰਨੈਸ ਕਰਕੇ ਪਿੰਡਾਂ 'ਚ ਪਹਿਰੇ ਲਵਾ ਦਿਓ, ਪਿੰਡਾਂ 'ਚ ਪਹਿਰੇ ਲਵਾ ਦੇ, ਲੋਕੀ ਜਾਗਰਤ ਹੋ ਜਾਣ। ਕਿਉਂ ਘੱਟੋ ਘੱਟ 1,60,000 ਦਾ ਅੱਜ ਨੁਕਸਾਨ ਹੈ। 12 ਚੋਰੀਆਂ ਹਯਾਤਪੁਰ ਬਾੜਿਆਂ 'ਚ ਹੋ ਗਈਆਂ, ਆਪਣੇ 12 ਬੱਕਰੀਆਂ, ਝੋਟੇ ਇੰਨੇ ਚੋਰੀ ਹੋ ਗਏ, ਦੁਕਾਨਾਂ ਪਰ ਚੋਰੀਆਂ ਲਗਾਤਾਰ ਹੋ ਰਹੀਆਂ। ਪਰਸੋਂ ਪਤਾ ਲੱਗਿਆ ਤਖਤਗੜ੍ਹ ਦੇ ਵਿੱਚ ਦੇਖੋ ਜਿਹੜੇ ਦਵਾਈਆਂ ਜੜੀ ਬੂਟੀਆਂ ਵਾਲੇ ਆ, ਉਹਨਾਂ ਦੇ ਚੋਰੀਆਂ ਹੋ ਗਈਆਂ। ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਇੰਨੇ ਕੇਸ ਜਾ ਕੇ ਜੇ ਛੋਟੀ ਜਿਹੀ ਕਿਸੇ ਕੋਲੋਂ ਕੋਈ ਮਾੜੀ ਜਿਹੀ ਚੀਜ਼ ਫੜ ਲੈਂਦੇ ਆ ਤਾਂ ਇੰਨੇ ਬੰਦੇ police ਵਾਲੇ ਇਕੱਠੇ ਹੋ ਕੇ ਫੋਟੋਆਂ ਖਿਚਾਉਂਦੇ ਜਿੱਦਾਂ ਬਹੁਤ ਬੜੀ ਮੱਲ ਮਾਰ ਲਈ। ਲੇਕਿਨ ਜਿਹੜੇ ਆ ਮੇਨ ਹੈ, ਇਹ ਵਿੱਤੀ ਸੰਕਟ ਹੈ ਲੋਕਾਂ ਪਰ, ਵਿੱਤੀ ਸੰਕਟਾਂ ਦਾ, ਪੈਸੇ ਦਾ ਮਸਲਾ ਹੈ, ਰੋਜੀ ਰੋਟੀ ਦਾ ਮਸਲਾ ਹੈ। ਦੁੱਧ ਜੁੜਿਆ ਵਾ, ਜੇ 4 ਕਿਲੋ ਦੁੱਧ ਪਾਉਂਦੇ, 5 ਕਿਲੋ ਦੁੱਧ ਪਾਉਂਦੇ ਤਾਂ ਘਰ ਦੀ ਰੋਟੀ ਚੱਲਦੀ ਹੈ, ਲੇਕਿਨ ਰੋਟੀ ਵੀ ਆ ਬੰਦ ਹੋ ਗਈ। ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਇਹ ਵੀ, ਹੱਥ ਜੋੜ ਕੇ ਬੇਨਤੀ ਹੈ ਕਿ ਕੋਸ਼ਿਸ਼ ਕਰੋ, ਅਵੇਅਰਨੈਸ ਵਧਾਓ ਲੋਕਾਂ ਦੇ ਵਿੱਚ, ਚਾਹੇ ਪਹਿਰੇ ਲਵਾਓ, ਚਾਹੇ ਕੁਝ ਵੀ ਕਰੋ। ਚੋਰੀਆਂ ਦਾ ਦਿਨ ਪਰ ਦਿਨ ਜਿਹੜਾ ਹੈ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ, ਘਟਣ ਦਾ ਨਾਂ ਨਹੀਂ ਲੈ ਰਿਹਾ। ਦੂਜੀ ਗੱਲ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਆ ਜਾਂਦੀਆਂ। ਜਿਹੜਾ ਅੱਜ ਨਸ਼ਿਆਂ ਦਾ ਜਿੰਨਾ ਵੀ ਧੰਦਾ ਚੱਲ ਰਿਹਾ, ਇਹ ਨਸ਼ਿਆਂ ਦੇ ਨਾਲ ਤਿੰਨ ਚਾਰ ਜਿਹੜੇ ਫੈਕਟ ਹੈ ਇਹ ਸਿੱਧੇ ਆ ਰਹੇ ਆ। ਚੋਰੀਆਂ ਸਿੱਧਾ ਹੀ ਨਸ਼ਿਆਂ ਪਰ ਨੂੰ ਜਾਂਦੀ ਗੱਲ, ਕਿਉਂਕਿ ਜਿਹੜੇ ਨਸ਼ੇ ਲੋਕ ਪਏ ਹੋਏ ਨਾ ਕੰਮਾਂ 'ਚ, ਉਹ ਨਸ਼ੇ ਨੂੰ ਕਰਨ ਵਾਸਤੇ ਇਦਾਂ ਦੇ ਘਟੀਆ ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਲੋਕਾਂ ਨਾਲ।
ਦੂਜੀ ਗੱਲ, ਸਮਾਜ ਦਾ ਬਹੁਤ ਨੁਕਸਾਨ ਹੋ ਰਿਹਾ। ਅੱਜ ਇੰਨੇ ਵਿਹਲੇ ਨੌਜਵਾਨ ਹੈ ਸਾਡੇ ਉੱਪਰ, ਇੱਧਰ ਜੰਗਲਾਂ ਵੱਲ ਨੂੰ ਪਤਾ ਹੀ ਨਹੀਂ ਲੱਗਦਾ ਕਿੰਨੇ ਲੋਕ ਆਉਂਦੇ ਆ, ਕਿੰਨੇ ਜਾਂਦੇ ਆ, ਬਾਹਰਲੇ ਲੋਕ ਆਉਂਦੇ ਆ। ਇੱਥੇ ਸਾਡੇ ਲੋਕ ਵੀ ਇਦਾਂ ਦੇ ਆ ਕਿ ਇਹੀ ਨਹੀਂ ਸੋਚਦੇ ਵੀ ਕੌਣ ਆਇਆ, ਕੌਣ ਗਿਆ। ਲੋਕੀ ਆਪਸ ਵਿੱਚ ਬੈਠੋ, ਆਪਣਾ ਏਕਾ ਕਰੋ। ਜੇ ਕੋਈ ਗੱਲਬਾਤ ਹੁੰਦੀ ਹੈ, ਜੇ ਕੋਈ ਇਦਾਂ ਦੀ ਤੁਹਾਨੂੰ ਮਤਲਬ ਲੱਗਦਾ ਹੈ ਵੀ ਇਹ ਬੰਦਾ ਬਾਹਰ ਹੈ, ਤੁਸੀਂ ਉਹਦੇ ਉੱਪਰ ਨੂੰ ਮਾੜੀ ਜਿਹੀ ਅੱਖ ਰੱਖੋ ਵੀ ਇਹ ਬੰਦਾ ਕੌਣ ਹੈ। ਸਾਡੇ ਲੋਕਾਂ 'ਚ ਬਹੁਤ ਬੜੀ, ਸਾਡੇ ਸਮਾਜ ਦੀ ਇੰਨੀ ਘਟੀਆ ਮਤਲਬ ਕਮਜ਼ੋਰੀ ਹੈ ਕਿ ਅਸੀਂ ਇਹ ਸੋਚੀ ਜਾਂਦੇ ਅਸੀਂ ਕਿਆ ਲੈਣਾ, ਅਸੀਂ ਕਿਆ ਲੈਣਾ, ਅਸੀਂ ਕਿਆ ਲੈਣਾ। ਲੈਣਾ ਕਿਉਂ ਨਹੀਂ ਹੈ? ਜਿਹੜੀ ਅੱਗ ਲੱਗੀ ਹੋਈ ਹੈ, ਹਰ ਇੱਕ ਦੇ ਘਰ ਤੱਕ ਪਹੁੰਚੂਗੀ। ਹਰ